ਬੋਲੋ ਤੁਹਾਨੂੰ ਜਵਾਬ ਦੇਣਾ ਜੀ ਉਹ ਜਵਾਬ ਤੁਹਾਡਾ ਹੀ ਦੇ ਰਹੇ ਆ ਉਹ ਤੁਹਾਡਾ ਜਵਾਬ ਦੇ ਰਹੇ ਆ ਤੁਸੀਂ ਬੈਠੋ ਤੁਹਾਡੀ ਗੱਲ ਆ ਗਈ ਇਹ ਚੇਅਰ ਨੇ ਡਿਸਾਈਡ ਕਰਨਾ ਹੈ ਇਹ ਚੇਅਰ ਨੇ ਡਿਸਾਈਡ ਕਰਨਾ ਹੈ ਕੀ ਕਰਨਾ ਨਹੀਂ ਕਰਨਾ ਤੁਸੀਂ ਆਪਣੀ ਗੱਲ ਰੱਖੀ ਤੁਸੀਂ ਬੈਠੋ ਆ ਬਣਾ ਅਮਰ ਰੋੜਾ ਜੀ ਬਾਜਵਾ ਸਾਹਿਬ ਅਮਨ ਰੋੜਾ ਜੀ ਇੱਕ ਮਿੰਟ ਪਹਿਲਾਂ ਇਹਨਾਂ ਨੂੰ ਇੱਕ ਮਿੰਟ ਕੋਈ ਗੱਲ ਨਹੀਂ ਤੁਸੀਂ ਇੱਕ ਮਿੰਟ ਮਾਈਕ ਆਨ ਕਰ ਦੋ ਬੋਲੋ ਕੀ ਬੋਲਣਾ ਚਾਹੁੰਦੇ ਹੋ ਦੱਸੋ ਪਹਿਲਾਂ ਆ ਬਸ ਏਦਾਂ ਬੋਲੋ ਜੀ ਬੋਲ ਬੋਲਣ ਦੋ ਏਡੀ ਕੀ ਗੱਲ ਹੈ ਬੋਲਣ ਦੋ ਤੁਸੀਂ ਬੈਠੋ ਸਾਰੇ ਸਾਥੀ ਪਹਿਲਾਂ ਬੈਠਣਗੇ ਸਾਰੇ ਸਾਰੇ ਸਾਥੀ ਰੋੜਾ ਸਾਹਿਬ ਤੁਸੀਂ ਬੈਠੋ ਜੀ ਸਾਰੇ ਬੈਠਣਗੇ ਸਾਰੇ ਬੈਠਣਗੇ ਮੈਂ ਇੱਕ ਇੱਕ ਬੇਨਤੀ ਕਰਕੇ ਆਉਣਾ ਮੈਂ ਦੁਬਾਰਾ ਰਿਪੀਟ ਕਰਦਾ ਜਦੋਂ ਲੀਡਰ ਆਫ ਆਪੋਜੀਸ਼ਨ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਔਰ ਨਹੀਂ ਹੋਈ ਜਦੋਂ ਲੀਡਰ ਆਫ ਹਾਊਸ ਬੋਲਦੇ ਆ ਕੋਈ ਇੰਟਰਰਪਸ਼ਨ ਨਹੀਂ ਚਾਹੀਦੀ ਜਦੋਂ ਲੀਡਰ ਆਫ oppositon ਨੇ ਕੋਈ ਗੱਲ ਰੱਖੀ ਆ ਔਰ ਉਹ ਉਹਦਾ ਜਵਾਬ ਕੋਈ ਮਾਨਯੋਗ ਮੈਂਬਰ ਦੇ ਰਿਹਾ ਤੇ ਉਹ ਸੁਣਨੀ ਚਾਹੀਦੀ ਆ ਆਪਾਂ ਨੂੰ ਦੱਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੇਖੋ ਮੈਂ ਇਹ ਕਹਿਣਾ ਰਿਪੀਟ ਨਾ ਕਰਿਓ ਜਿਹੜੀ ਗੱਲ ਪਹਿਲਾਂ ਕਹੀ ਉਹ ਉਹਨਾਂ ਦੀ ਵੀ ਕਰੋ ਦੱਸੋ ਮੇਰੀ ਗੱਲ ਸਪੀਕਰ ਸਾਹਿਬ ਇਹ ਹੈ ਜਿਹੜਾ PSPCL ਦੇ ਇੰਜੀਨੀਅਰਸ ਐਸੋਸੀਏਸ਼ਨ ਨੇ ਐਡਾ ਗ੍ਰੇਵ ਚਾਰਜ ਲਾਇਆ ਬੰਦਾ ਗ੍ਰਿਫਤਾਰ ਕੀਤਾ ਗਿਆ ਕੀ ਉਹਦੀ ਕੋਈ ਹਾਊਸ ਕਮੇਟੀ ਬਣਾਓਗੇ ਜਾਂ ਕੋਈ ਜੁਡੀਸ਼ੀਅਲ ਕਮਿਸ਼ਨ ਬਿਠਾਓਗੇ ਜਿਹੜਾ ਇਹਨੂੰ ਪ੍ਰੂਵ ਕਰੇ ਇਹ ਕੋਈ ਛੋਟੀ ਗੱਲ ਨਹੀਂ ਏ ਪੰਜਾਬ ਦੇ ਸਾਰੇ ਸਰਕਲਸ ਨੂੰ ਕਿਹਾ ਜਾਂਦਾ ਕਿ ਇੰਨੇ ਪੈਸੇ ਇਕੱਠੇ ਕਰਕੇ ਉੱਥੇ ਥੱਲੋ ਜੀ ਆ ਜਿਹੜੇ ਤੁਹਾਡਾ ਤਹਿਸੀਲਦਾਰਾਂ ਦਾ ਸਕੈਮ ਹੈ ਉਹੀ ਬੰਦੇ ਲੱਗੇ ਨੇ ਇਹਨਾਂ ਦੇ ਬੰਦਿਆਂ ਦਾ ਕਿਹੜਾ ਹਜ਼ਾਰ ਕਰੋੜ ਰੁਪਏ ਥੱਲੋ ਜੀ ਹਜ਼ਾਰ ਕਰੋੜ ਰੁਪਏ ਦਾ ਮਹੀਨੇ ਦੀ ਹਰ ਤਹਿਸੀਲ ਦੇ ਵਿੱਚ ਸਰਕਾਰੀਓ ਲੀਡਰ ਆਫ ਆਪੋਜੀਸ਼ਨ ਨੂੰ ਸੇਟੀ ਕੀਤੀ ਜਾਂਦੀ ਹੈ ਕਿ ਇਹ ਤੁਹਾਡੀਆਂ ਗੱਲਾਂ ਤੁਸੀਂ ਪਹਿਲੇ ਕਹਿ ਚੁੱਕੇ ਹੋ ਕੋਈ ਨਵੀਂ ਗੱਲ ਦੇ ਦੱਸੋ ਹੁਣੇ ਕਹੀਆਂ ਜੀ ਹਾਂ ਹੁਣੇ ਕਹੀਆਂ ਤੁਸੀਂ ਅੱਜ ਤੋਂ ਮੰਗ ਕਰਨਾ ਤੁਸੀਂ ਯੂਏ ਦੀ ਹੈੱਡ ਆਫ ਦੀ ਵਿਧਾਨ ਸਭਾ ਅਸੀਂ ਤੁਹਾਡੇ ਕੋਲ ਮੰਗ ਕਰਦੇ ਆ ਕਿ ਤੁਸੀਂ ਕੋਈ ਹਾਊਸ ਕਮੇਟੀ ਬਣਾਓਗੇ ਦੀ ਇਹਦੇ ਤੇ ਊਲ ਗੋ ਇਨਟੂ ਥਿਸ ਚਾਰजेस ਔਰ ਔਰ ਵਿਲ ਯੂ ਬੇਕ ਦਾ ਜੁਡੀਸ਼ਲ ਕਮਿਸ਼ਨ ਔਨ ਥਿਸ ਦੀਸ ਆ ਵੈਰੀ ਗ੍ਰੇਵ ਚਾਰजेस ਇਹੋ ਜਿਹੇ ਚਾਰजेस ਨੇ ਜਿਹੜੇ ਮਰਜ਼ੀ ਤੁਸੀਂ ਗੱਲ ਕਰ ਲੋ ਤੇ ਹਾਂਜੀ ਕਰ ਥੈਂਕ ਯੂ ਜੀ ਸ਼੍ਰੀਮਾਨ ਅਮਨ ਅਰੋੜਾ ਜੀ ਲਿਆ ਪ੍ਰਧਾਨ ਜੀ ਖੜੇ ਦੋ ਮਿੰਟ ਲਈ ਮંત્રી ਜੀ ਖੜੇ ਸੀਨੀਅਰ ਮੰਤਰੀ ਸਾਹਿਬ ਇਸ ਤਰ੍ਹਾਂ ਕਿ ਜੋ ਬਾਜਵਾ ਸਾਹਿਬ ਨੇ ਗੱਲ ਕੀਤੀ ਹੈ ਮੈਂ ਇਹਨਾਂ ਦੀ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਕਿਉਂਕਿ ਆਪਾਂ ਨੂੰ ਚਾਹੀਏ ਇੱਧਰ ਬੈਠੇ ਨੇ ਸਾਥੀ ਚਾਹ ਇੱਧਰ ਬੈਠੇ ਨੇ ਲੋਕਾਂ ਨੇ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦੇ ਲਈ ਇੱਥੇ ਚੁਣ ਕੇ ਭੇਜਿਆ ਜੋ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਇੱਕ ਜੀ ਕੋ ਇੰਜੀਨੀਅਰ ਐਸੋਸੀਏਸ਼ਨ ਨੇ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਦੇਖੋ ਗੱਲ ਇੰਨੀ ਹੈ ਵੀ ਹਾਊਸ ਕਮੇਟੀ ਕਹਿੰਦੇ ਨੇ ਹਾਊਸ ਕਮੇਟੀ ਬਣਾ ਦਿਓ ਜੁਡੀਸ਼ੀਅਲ ਕਮੇਟੀ ਕਹਿੰਦੇ ਨੇ ਜੁਡੀਸ਼ੀਅਲ ਕਮੇਟੀ ਬਣਾ ਦਿਓ ਮੈਂ ਅੱਜ ਤੱਕ ਨਾ ਕਦੇ ਗਲਤ ਗੱਲ ਨਾ ਕਦੇ ਝੂਠੀ ਗੱਲ ਨਾ ਕਦੇ ਕੀਤੀ ਤੇ ਨਾ ਕਰਨੀ ਹੈ ਜਦੋਂ ਇਹ ਗੱਲ ਆਈ ਸੀਗੀ ਜਦੋਂ ਇਹ ਐਫ ਆਈ ਆਰ ਹੋਈ ਸੀਗੀ ਮੇਰੇ ਕੋਲੇ ਔਰ ਮੈਂ ਹਰ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਜੀ ਸਾਰੇ ਸੀਕੁਐਂਸ ਮੈਂ ਮੈਂ ਤੁਹਾਨੂੰ ਉਹ ਵੀ ਦੱਸਦਾ ਅਸੀਂ ਦਿੱਲੀ ਇਲੈਕਸ਼ਨ ਦੇ ਵਿੱਚ ਸੀਗੇ ਮੇਰੇ ਕੋਲ ਹਰਪਾਜਾ ਨੀਟਿਓ ਜੀ ਆਏ ਕਹਿੰਦੇ ਜੀ ਐਂ ਕਰਕੇ ਵਿਜੀਲੈਂਸ ਨੇ ਇੱਕ 50000 ਰੁਪਏ ਦੀ ਪਾਰਟੀ ਫੰਡ ਦੇ ਨਾਂ ਦੇ ਉੱਪਰ ਆ ਐਫ ਆਈ ਆਰ ਦਰਜ ਕੀਤੀ ਹੈ ਨਾ ਇਹਨਾਂ ਦਾ ਨਾਮ ਹੈ ਨਾ ਕਿਸੇ ਪਾਰਟੀ ਦਾ ਨਾਮ ਹੈ ਸਾਡੀ ਪਾਰਟੀ ਦਾ ਨਾਮ ਹੈ ਤੁਹਾਡੀ ਪਾਰਟੀ ਸਿਰ ਪਾਰਟੀ ਫੰਡ ਹੁਣ ਉਹ ਪਾਰਟੀ ਫੰਡ ਕੋਈ ਪੋਲਿਟਿਕਲ ਪਾਰਟੀ ਹੈ ਕਿ ਉਹ ਆਪਦੀ ਰਿਟਾਇਰਮੈਂਟ ਪਾਰਟੀ ਦੀ ਗੱਲ ਕਰਦੇ ਨੇ ਐਫ ਆਈ ਆਰ ਦਰਜ ਹੋ ਗਈ ਹੁਣ ਉਹ ਤੋਂ ਮਗਰੋਂ ਮੈਂ ਕੀਤਾ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਉਹ ਕਹਿੰਦੇ ਜੀ ਹਾਂ ਐਫ ਆਈ ਆਰ ਦਰਜ ਹੋਈ ਹੈ ਠੀਕ ਹੈ ਔਰ ਉਹਨਾਂ ਦੇ ਨਾਲ ਕਿਤੇ ਉਹਨਾਂ ਕੋਲ ਇਨਫੋਰਮੇਸ਼ਨ ਸੀਗੀ ਕਿ ਜੀ ਇਹ ਜੀ ਕਿਤੇ ਇੱਕ ਗੱਲ ਹੋਰ ਵੀ ਆਈ ਸੀਗੀ ਕਿ ਜੀ ਮੰਤਰੀ ਸਾਹਿਬ ਨੇ ਮੈਂ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਮੇਰੇ ਮੇਰੇ ਸਾਥੀ ਵੀ ਨੇ ਮੇਰੇ ਕੁਲੀਗ ਵੀ ਨੇ ਜੇ ਮੈਨੂੰ ਕਿਸੇ ਕੋਈ ਸੱਚੀ ਗੱਲ ਤੁਹਾਡੇ ਵਾਲੇ ਸਾਥੀ ਤੇ ਦੀ ਵੀ ਪਤਾ ਲੱਗੂਗੀ ਮੈਂ ਉਹ ਵੀ ਠੋਕੇ ਕਹੂੰਗਾ ਮੇਰੇ ਕੋਲੇ ਔਰ ਕਲੀਗ ਵੀ ਨੇ ਪਾਰਟੀ ਪ੍ਰਧਾਨ ਵੀ ਸਭ ਇਸ ਕਰਕੇ ਮੇਰਾ ਖੜੇ ਹੋ ਕੇ ਸਾਰਾ ਕੁਝ ਦੱਸਣਾ ਮੇਰੀ ਡਿਊਟੀ ਬਣਦੀ ਆ ਇਹ ਮੈਂ ਡਾਇਰੈਕਟਰ ਵਿਜੀਲੈਂਸ ਨੂੰ ਫੋਨ ਕੀਤਾ ਕਹਿੰਦੇ ਜੀ ਮੰਤਰੀ ਜੀ ਦੇ ਨਾਂ ਤੇ ਸਾਨੂੰ ਇਹ ਪਤਾ ਲੱਗਿਆ ਕਿ ਕੋਈ ਆਪਣਾ ਮੰਤਰੀ ਜੀ ਨੇ ਕਿਸੇ ਤੋਂ ਕਿਸੇ ਸ਼ੈੱਲਰ ਤੋਂ ਕਰੋੜ ਰੁਪਏ ਲੈ ਲਿਆ ਮੈਂ ਬੜੀ ਮੈਨੂੰ ਹੈਰਾਨੀ ਹੋਈ ਮੈਂ ਇਹਨਾਂ ਨੂੰ ਪੁੱਛਿਆ ਕਹਿੰਦੇ ਜੀ ਕਿ ਮੈਂ ਤੁਹਾਨੂੰ ਬੰਦਾ ਮਿਲਾ ਦੇਣਾ ਮੇਰੇ ਕੋਲ ਤਿੰਨ ਦਿਨ ਬਾਅਦ ਸਪੀਕਰ ਉਹ ਬੰਦਾ ਸਪੀਕਰ ਸਾਹਿਬ ਉਹ ਬੰਦਾ ਘਰੇ ਆਇਆ ਉਹ ਬੰਦਾ ਕਹਿੰਦਾ ਜੀ ਕਿ ਮੇਰਾ 15-18 ਸਾਲਾਂ ਦਾ ਮੈਂ ਸਾਰੀਆਂ ਸਰਕਾਰਾਂ 'ਚ ਧੱਕੇ ਖਾ ਲੇ ਮੇਰਾ ਜੈਨੂਇਨ ਕੰਮ ਕਿਸੇ ਨੇ ਕਰਕੇ ਨਹੀਂ ਦਿੱਤਾ ਮੈਨੂੰ ਆਹ ਭਾਈ ਸਾਹਿਬ ਨੇ ਜਿਨ੍ਹਾਂ ਨੂੰ ਨਾਲ ਲੈ ਕੇ ਆਏ ਉਹ ਵੀ ਇਹਨਾਂ ਨੂੰ ਮੈਨੂੰ ਕਿਸੇ ਬੰਦੇ ਨੇ ਮਲਾਇਆ ਤੇ ਇਹ ਭਾਈ ਸਾਹਿਬ ਮੈਨੂੰ ਮੰਤਰੀ ਜੀ ਕੋਲੇ ਲੈ ਕੇ ਗਏ ਤੇ ਮੰਤਰੀ ਜੀ ਨੇ ਹਰਪਜਨ ਈਟਿਓ ਨੇ ਜਿਨ੍ਹਾਂ ਦੇ ਉੱਪਰ ਇਹ ਅੱਜ ਉਂਗਲ ਉਠ ਰਹੀ ਹੈ ਮੰਤਰੀ ਜੀ ਨੇ ਮੇਰਾ ਕੰਮ ਇਹੜਾ 15-18 ਸਾਲਾਂ ਦਾ ਫਸਿਆ ਪਿਆ ਸੀਗਾ ਉਹ ਕਰਾ ਕੇ ਦਿੱਤਾ ਜਦੋਂ ਕਹਿੰਦੇ 2 ਮਹੀਨੇ ਬਾਅਦ ਮੇਰਾ ਕੰਮ ਹੋ ਗਿਆ ਮੈਂ ਧੰਨਵਾਦ ਕਰ ਲਈ ਮੰਤਰੀਆਂ ਦੋ ਡੱਬੇ ਮਠਾਈ ਦੇ ਤੇ ਇੱਕ ਚੌਲਾਂ ਦਾ ਕਿਉਂਕਿ ਸ਼ੈਲਰ ਸੀ ਉਹਦਾ ਇੱਕ ਚੌਲਾਂ ਦਾ ਗੱਟਾ ਲੈ ਕੇ ਗਿਆ ਹਰਪਜ ਨੀਟਿਓ ਕੋਲੇ ਤੇ ਕਹਿੰਦੇ ਇਹਨਾਂ ਨੇ ਚੌਲਾਂ ਦਾ ਗੱਟਾ ਵੀ ਆਪਦੇ ਕੋਲੇ ਨਹੀਂ ਰੱਖਿਆ ਕਹਿੰਦੇ ਇਹ ਤੂੰ ਲੈ ਜਾ ਭਾਈ ਉੱਥੇ ਕਿਸੇ ਗਰੀਬਾਂ ਨੂੰ ਵਰਣੀ ਮੈਂ ਨਹੀਂ ਮੈਂ ਨਹੀਂ ਰੱਖਣਾ ਹੈਗਾ ਉਹ ਤੋਂ 2 ਮਹੀਨੇ ਬਾਅਦ ਉਹ ਤੋਂ 2 ਮਹੀਨੇ ਬਾਅਦ ਕਿਤੇ ਮੰਤਰੀ ਜੀ ਨੂੰ ਪਤਾ ਲੱਗਿਆ ਹਰਪਾ ਜੀ ਨੀੜੇ ਨੂੰ ਪਤਾ ਲੱਗ ਗਿਆ ਕਿ ਕੋਈ ਬਚਲਾ ਬੰਦਾ ਜਿਹੜਾ ਸ਼ੈਲਰ ਵਾਲੇ ਦਾ ਨੌਨ ਸੀਗਾ ਤੇ ਉਹ ਇੱਕ ਬੰਦੇ ਨੂੰ ਬੁਲਾਇਆ ਮਿਸਟਰ ਕਲੋਂ ਨਸ਼ਾਦ ਤੇ ਉਹ ਕਲੋਂ ਸਾਹਿਬ ਇਹਨਾਂ ਕੋਲ ਲੈ ਕੇ ਗਏ ਸੀਗੇ ਤੇ ਉਹ ਬੰਦਾ ਵਿੱਚੋਂ 7 ਲੱਖ ਰੁਪਇਆ ਲੈ ਗਿਆ ਸੀਗਾ ਕੰਮ ਕਰਾਉਣ ਦੇ ਨਾਂ ਤੇ ਕਹਿੰਦੇ ਜੀ ਜਦੋਂ ਮੰਤਰੀ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਮੈਨੂੰ ਆਪਦੇ ਕੋਲੇ ਬੁਲਾਇਆ ਤੇ ਡਾਇਰੈਕਸ਼ਨਾਂ ਦਿੱਤੀਆਂ ਵੀ ਇਮੀਡੀਏਟਲੀ ਪੈਸੇ ਵਾਪਸ ਕਰਾਓ 10-20 ਦਿਨੋ ਮਹੀਨਾ ਬੰਦਾ 10-20 ਦਿਨ ਮਹੀਨਾ ਬੰਦਾ ਟਾਲ ਮਟੋਲ ਕਰਦਾ ਰਿਹਾ ਉਦੋਂ ਮਗਰੋਂ ਹਰ ਭਜਨ ਈਟੀਓ ਨੇ ਐਸਐਸਪੀ ਨੂੰ ਆਪਦੇ ਕੋਲੇ ਬੁਲਾਇਆ ਤੇ ਕਿਹਾ ਵੀ ਇਹ ਬੰਦੇ ਨੂੰ ਕਹਦੇ ਜਿਹਨੇ ਪੈਸੇ ਲੈਨੇ ਵਿੱਚ ਉਹ ਬੰਦੇ ਦਾ ਪੁੱਤ ਬਣ ਕੇ ਜਾਂ ਤਾਂ ਪੈਸੇ ਮੋੜਦੇ ਨਹੀਂ ਪਰਚਾ ਦਰਜ ਕਰਕੇ ਅੰਦਰ ਇਹਨੂੰ ਬੰਦ ਕਰੋ ਕਹਿੰਦਾ ਕਹਿੰਦਾ अरोड़ा ਸਾਹਿਬ ਮੈਨੂੰ ਉਹ ਬੰਦਾ ਕਹਿ ਰਿਹਾ ਜੇ ਕਹਿੰਦੇ ਸ਼ੈਲਰ ਵਾਲੇ ਤਾਂ ਸਾਨੂੰ ਨਾਮ ਵੀ ਦੱਸ ਦੇਣਾ ਪਰ ਹੀ ਰਾਈਸ ਮੈਲ ਹੈਗਾ ਅੰਮ੍ਰਿਤਸਰ ਜਾ ਕੇ ਪਤਾ ਕਰ ਲਿਓ ਤੁਸੀਂ ਸਾਰੇ ਅੰਮ੍ਰਿਤਸਰ ਦੇ ਹੋ ਜੀ ਉਹ ਕਹਿੰਦਾ ਜੀ ਮੇਰਾ ਤੁਹਾਡੇ ਕੋਲ ਆਉਣ ਦੀ ਕੋਈ ਮੈਨੂੰ ਲੋੜ ਨਹੀਂ ਸੀਗੀ ਮੈਂ ਕਹਿੰਦਾ ਰੋੜਾ ਸਾਹਿਬ ਤੁਹਾਡੇ ਕੋਲ ਇਸ ਕਰਕੇ ਆਇਆ ਵੀ ਇੱਕ ਸਹੀ ਸਾਫ ਸੁਥਰੇ ਇਮਾਨਦਾਰ ਪੋਲਿਟਿਸ਼ੀਅਨ ਕਹਿੰਦੇ ਬਹੁਤ ਘੱਟ ਇਮਾਨਦਾਰ ਮਿਲਦੇ ਨੇ ਇੱਕ ਸ਼ਰੀਫ ਤੇ ਇਮਾਨਦਾਰ ਬੰਦੇ ਦਾ ਨੁਕਸਾਨ ਨਾ ਹੋ ਜਾਏ ਰਪਜਨੀਟਿਓ ਦਾ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਮੇਰੀ ਹੱਥ ਮੰਨ ਕੇ ਬੇਨਤੀ ਇਹ ਹੈ ਜਦੋਂ ਪਬਲਿਕ ਲਾਈਫ ਦੇ ਵਿੱਚ ਆ ਮਾਜਵਾ ਸਾਹਿਬ ਆਪਾਂ ਉਂਗਲਾਂ ਲੋਕ ਉਠਾਉਣਗੇ ਲੋਕ ਘੱਟ ਉਠਾਉਣਗੇ ਆਪਾਂ ਇੱਕ ਦੂਜੇ ਤੇ ਵੱਧ ਉਠਾਉਣੇ ਤੇ ਆਪਣਾ ਸਾਰਾ ਸਾਰਾ ਜਿਹੜਾ ਫਿਰਕਾ ਹੈ ਉਹ ਅੱਜ ਬੇਈਮਾਨ ਹੋਇਆ ਪਿਆ ਲੋਕਾਂ ਦੀ ਅੱਖਾਂ ਦੇ ਵਿੱਚ ਕਿਉਂਕਿ ਆਪਾਂ ਗੱਲ ਦਾ ਸਿਰ ਨਹੀਂ ਹੁੰਦਾ ਪੈਰ ਨਹੀਂ ਹੁੰਦਾ ਆਪਾਂ ਬਿਨਾਂ ਗੱਲ ਤੋਂ ਤੌਹਤਵਾਜੀਆਂ ਸ਼ੁਰੂ ਕਰ ਦਿੰਦੇ ਆ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਜਦੋਂ ਤੱਕ ਆਪ ਦੀ ਥੋੜੀ ਤਸੱਲੀ ਨਾ ਹੋਵੇ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਤਕਲੀਫ ਹੈ ਮੈਂ ਪਾਰਟੀ ਦਾ ਪ੍ਰਧਾਨ ਆ ਤੇ ਮੇਰੀ ਜੇ ਸਹੀ ਸਾਥੀ ਹੋਊਗਾ ਉਹਨੂੰ ਡਿਫੈਂਡ ਕਰਨ ਦੀ ਮੇਰੀ ਜ਼ਿੰਮੇਵਾਰੀ ਹੈ ਜੇ ਗਲਤ ਹੋਊਗਾ ਤੇ ਉਹਨੂੰ ਗਲਤ ਕਰਨ ਤੋਂ ਰੋਕਣ ਦੀ ਜ਼ਿੰਮੇਵਾਰੀ ਮੇਰੀ ਹੈ ਪਰ ਇਹ ਜੀਆਂ ਬੇਤੁਕੀਆਂ ਬੇਸਾਬੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਇਹਦੇ ਨਾਲ ਆਪਣਾ ਹੀ ਭਾਈਚਾਰਾ ਆਪਣੀ ਫਿਰਕਾ ਜਿਹੜਾ ਉਹ ਲੋਕਾਂ ਦੀਆਂ ਅੱਖਾਂ ਦੇ ਵਿੱਚ ਉਹ ਹਲਕਾ ਹੋਊਗਾ ਉਹ ਬਦਨਾਮ ਹੋਊਗਾ ਹੁਣ ਦੂਜੀ ਗੱਲ ਆ ਚਾਹੇ ਕਰਪਸ਼ਨ ਚਾਹੇ ਮਾਇਨੇ ਦੀ ਕੱਲ ਲਗਾ ਲਈ ਚਾਹੇ ਨਸ਼ੇ ਨੇ ਇਹ ਹੈ ਜ਼ਹਿਰ ਇਹ ਹੈ ਕੋਹੜ ਇਹ ਹੈ ਕੈਂਸਰ ਇਹਨੂੰ ਸਾਰੇ ਨੂੰ ਮਕਾਉਣ ਦੀ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ ਬਾਜਵਾ ਸਾਹਿਬ ਚਾਹੇ ਮਾਈਨਿੰਗ ਦੀ ਗੱਲ ਤੇ ਕਰਾ ਲੋ ਚਾਹੇ ਕਰਪਸ਼ਨ ਦੀ ਗੱਲ ਤੇ ਚਾਹੇ ਨਸ਼ੇ ਦੀ ਗੱਲ ਤੇ ਹਾਊਸ ਦੀ ਕਮੇਟੀ ਬਣਾ ਲੋ ਜੁਡੀਸ਼ੀਅਲ ਕਮੇਟੀ ਬਣਾ ਲੋ ਜੋ ਮਰਜ਼ੀ ਕਮੇਟੀਆਂ ਬਣਾ ਲੋ ਸਾਨੂੰ ਸਾਰੀਆਂ ਮਨਜ਼ੂਰ ਨੇ ਪਰ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ ਬਾਜਵਾ ਸਾਹਿਬ ਪਰ ਤੁਸੀਂ ਗੱਲ ਪੁੱਠੀ ਛੇੜ ਲਈ ਹੁਣ ਇਹਦੇ ਨਾਲ ਉਹ ਰਾਜੇ ਟ੍ਰਿਬਿਊਨ ਦੇ ਵਿੱਚ ਇੱਕ ਖਬਰ ਲੱਗੀ ਹੈ ਜੀ ਈਡੀ ਦੇ ਜਿਹੜੇ ਡਾਇਰੈਕਟਰ ਸੀਗੇ ਨਰਿੰਜਨ ਸਿੰਘ ਉਹਨਾਂ ਹੁਣ ਰਿਟਾਇਰ ਹੋ ਗਏ ਹੋ ਉਹ ਕਹਿੰਦੇ ਮਾਇ ਸਿਨੀਅਰਸ ਟ్రਾਈ ਟੂ ਸੇਵ ਬਿਗ ਫਿਸ਼ ਅ ਰਟਾਇਰਡ ایਡੀ ਅਫੀਸ਼ਰ ਰਾਈਟਸ ਟੂ ਐਫ ਐਮ ਉਹਦੇ ਵਿੱਚ ਉਹ ਕਹਿੰਦੇ ਨੇ ਵੀ ਮੈਂ ਨਿਰਮਲਾ ਸੀਦਰਮਨ ਜੀ ਨੂੰ ਚਿੱਠੀ ਲਿਖੀ ਹੈ ਕਿ ਜਿਹੜੀਆਂ 130 ਮੌਤਾਂ ਤਰਨਤਾਰਨ ਦੇ ਵਿੱਚ ਹੋਈਆਂ ਸੀ ਨਕਲੀ ਸ਼ਰਾਬ ਦੀ ਵਜ੍ਹਾ ਕਰਕੇ ਉਹਦੇ ਵਿੱਚ ਉਸ ਸਮੇਂ ਦੀ ਕਾਂਗਰਸ ਸਰਕਾਰ ਦਾ ਇੱਕ ਮੰਤਰੀ 10 ਐਮ ਐਲ ਏ ਤੇ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਮਰਿੰਦਰ ਸਿੰਘ ਦੀ ਕੋਟਰੀ ਦੇ ਖਾਸਮ ਖਾਸ ਬੰਦੇ ਉਹਦੇ ਵਿੱਚ ਸੀਗੇ ਪਰ ਮੈਨੂੰ ਉਹਤੇ ਕਾਰਵਾਈ ਨਹੀਂ ਕਰ ਦਿੱਤੀ ਗਈ ਹੈਗੀ ਮੈਂ ਕਹਿੰਦਾ ਮੈਂ ਕਹਿੰਦਾ ਬਣਾਓ ਸਾਰੀਆਂ ਕਮੇਟੀਆਂ ਬਣਾਓ ਪਰ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਸਾਰਾਸੀਂ ਸਾਡੇ ਤੋਂ ਕੰਮ ਕਰਦੇ ਆ ਕੋਈ ਗਲਤੀ ਹੋ ਸਕਦੀ ਹੈ ਕਮੀ ਹੋ ਸਕਦੀ ਹੈ ਬੰਦਾ ਜਦੋਂ ਕੰਮ ਕਰੂਗਾ ਕਮੀ ਰਹੂਗੀ ਪਰ ਸਵਾਲ ਇਹ ਵੀ ਸਾਡੀ ਨੀਅਤ ਦੇ ਵਿੱਚ ਸਾਡੀ ਨੀਤੀ ਦੇ ਵਿੱਚ ਜੇ ਫਰਕ ਹੈ ਤਾਂ ਨੀਅਤਾਂ ਖੜਾ ਲਿਓ ਮੇਰੀ ਹੱਥ ਬਨ ਕੇ ਬੇਨਤੀ ਹੈ ਜੀ ਕਿ ਲੋਟਾਂ ਕਸੂਟਾਂ ਨਿਜਲੇ ਪੱਧਰ ਤੇ ਬਹੁਤ ਹੋਈ ਜਾਂਦੀਆਂ ਨੇ ਹੁੰਦੀਆਂ ਰਹੀਆਂ ਨੇ ਹੁੰਦੀਆਂ ਰਹਿਣ ਗਿਆ ਪਰ ਜਦੋਂ ਆਪਾਂ ਬਿਨਾਂ ਗੱਲ ਤੋਂ ਸਿਰਫ ਉਧਰੋਂ ਇਧਰੋਂ ਆਉਣ ਦੇ ਚੱਕਰ ਦੇ ਵਿੱਚ ਜਦੋਂ ਚਿੱਕੜ ਦੀਆਂ ਭਰ-ਭਰ ਬਾਲਟੀ ਇੱਕ ਦੂਜੇ ਤੇ ਸੜਦੇ ਆ ਨਾ ਕ੍ਰੈਡੀਬਿਲਟੀ ਪੋਲੀਟੀਕਲ ਲੋਕਾਂ ਦੀ ਉਦੋਂ ਖਤਮ ਹੁੰਦੀ ਹੈ ਕਿਰਪਾ ਕਰਕੇ ਕਿਰਪਾ ਕਰਕੇ ਆਪਾਂ ਇਹ ਬੰਦ ਕਰ ਲਈਏ ਜਿੱਥੇ ਗਲਤਾਂ ਜਿੱਥੇ ਗਲਤਾਂ ਉੱਥੇ ਸਾਨੂੰ ਖੜਾ ਕੇ ਪੁੱਛੋ ਬਾਹ ਫੁੱੜ ਕੇ ਫੜ ਕੇ ਪੁੱਛੋ ਅਸੀਂ ਤੁਹਾਨੂੰ ਜਵਾਬ ਦਵਾਂਗੇ ਧੰਨਵਾਦ ਜੀ ਥੈਂਕ ਯੂ ਇਹ ਤਰਨ